ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਹੈ ਜੀ, ਉਹ ਇੱਕ ਰਾਜਨੀਤੀ ਸਟੰਟ ਹੈਗਾ।
ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ ਹੈ।
ਵੀ ਸਾਡੇ ਰਾਜ ਵਿੱਚ ਬੇਅਦਬੀ ਹੋਈ ਹੈ, ਅਸੀਂ ਗੋਲੀ ਚਲਾਉਣ ਦੇ ਆਰਡਰ ਦਿੱਤੇ ਨੇ, ਬਹਿਬਲ ਕਲਾਂ ਹੋਵੇ ਜਾਂ ਬਰਗਾੜੀ ਹੋਵੇ। ਮਾਫੀ ਹੁੰਦੀ ਹੈ, ਮੈਂ ਫੇਰ ਕਹਿ ਦਿੰਦਾ, ਇਹ ਗਲਤੀ ਦੀ ਹੁੰਦੀ ਹੈ ਜਿਹੜੀ ਸਾਥੋਂ ਅਚਾਨਚੱਕ ਹੋ ਜਾਂਦੀ ਹੈ। ਇਹ ਗਲਤੀ ਨਹੀਂ, ਇਹ ਗੁਨਾਹ ਕੀਤਾ ਗਿਆ ਹੈ। ਇਹ ਜਿਹੜੀ ਮਾਫੀ ਮੰਗੀ ਗਈ ਹੈ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਬੇਵਕੂਫ ਬਣਾਉਣ ਵਾਸਤੇ ਮੰਗੀ ਗਈ ਹੈ।
ਜਾਣੇ ਅਣਜਾਣੇ ਸਾਥੋਂ ਕੋਈ ਭੁੱਲ ਹੋਈ ਹੋਏ, ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ।
ਸੁਖਬੀਰ ਬਾਦਲ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਅਸਲ ਦੋਸ਼ੀਆਂ ਨੂੰ ਲੱਭਣ ਵਿੱਚ ਕਾਮਯਾਬ ਹੋਵਾਂਗੇ, ਸਾਨੂੰ ਮੌਕਾ ਮਿਲੇ ਅਸੀਂ ਅਸਲ ਦੋਸ਼ੀਆਂ ਨੂੰ ਫੜਾਂਗੇ ਬੇਅਦਬੀ ਦੇ। ਫਿਰ ਅਸਲ ਦੋਸ਼ੀ ਕੌਣ ਹੋਏ?
ਉਹਦੇ ਵਿੱਚ ਸਰਸੇ ਵਾਲਾ ਸੌਦਾ ਸਾਧ ਵੀ ਆਉਂਦਾ, ਉਹਦੇ ਬੰਦੇ ਫੜੇ ਗਏ ਨੇ। ਜਿਹੜਾ ਚੈਲੰਜ ਕੀਤਾ ਸੀ ਉਹਨਾਂ ਨੇ ਵੀ ਅਸੀਂ ਸਰੂਪ ਇੱਥੋਂ ਚੱਕਾਂਗੇ, ਇੱਥੇ ਅਸੀਂ ਗਲੀਆਂ ਵਿੱਚ ਜਾਂ ਨਾਲੀਆਂ ਵਿੱਚ ਗੁਰੂ ਸਾਹਿਬ ਦੇ ਅੰਗ ਰੋਲਾਂਗੇ, ਉਹ ਸ਼ਰੇਆਮ ਹੋ ਗਿਆ ਜੀ। ਜਿਹੜੇ ਮਾਸਟਰਮਾਈਂਡ ਹੈਗੇ ਨੇ, ਮਾਸਟਰਮਾਈਂਡ ਤੱਕ ਇਹ ਬੰਦੇ ਗੱਲ ਜਾਣ ਨਹੀਂ ਦਿੰਦੇ। ਜਾਂ ਜਿਹੜੇ ਹੁਣ ਗੁਰਦੁਆਰਿਆਂ ਵਿੱਚ ਬੇਅਦਬੀ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਕਤਲ ਕਰਨ ਤੋਂ ਭਾਵ ਕੀ ਹੈ? ਵੀ ਤੁਸੀਂ ਮੁੱਦਾ ਖਤਮ ਕਰਨਾ ਹੈ। ਦਰਬਾਰ ਸਾਹਿਬ ਦਾ ਸ਼੍ਰੋਮਣੀ ਕਮੇਟੀ ਉੱਥੇ ਹਾਜ਼ਰ ਨਾਜ਼ਰ ਸੀ, ਉੱਥੇ ਤਾਂ ਤੁਸੀਂ ਉਸ ਬੰਦੇ ਨੂੰ ਫੜ ਸਕਦੇ ਸੀ, ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਸਕਦੀ ਸੀ, ਉਸ ਬੰਦੇ ਨੂੰ ਮਰਵਾਇਆ ਕਿਉਂ?
ਬਾਬਾ ਜੀ, ਸੁਖਬੀਰ ਬਾਦਲ ਦੀ ਗੱਲ ਕਰਾਂਗੇ, ਸਿਆਸਤ ਦੀ ਗੱਲ ਕਰਾਂਗੇ। ਪਿਛਲੇ ਦਿਨੀ ਸਭ ਤੋਂ ਵੱਡਾ ਮੁੱਦਾ ਬੇਅਦਬੀ ਮੁੱਦਾ, ਉਸ ਮਾਮਲੇ ਨੂੰ ਲੈ ਕੇ ਸੁਖਬੀਰ ਬਾਦਲ ਹੋਰਾਂ ਨੇ ਮੁਆਫੀ ਮੰਗ ਲਈ ਹੈ। ਕੀ ਇਸ ਮੁਆਫੀ ਦੇ ਨਾਲ ਬੇਅਦਬੀ ਦਾ ਮੁੱਦਾ ਖਤਮ ਹੋ ਗਿਆ ਪੰਜਾਬ 'ਚੋਂ?
ਬਿਲਕੁਲ ਨਹੀਂ। ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਹੈ ਜੀ, ਉਹ ਇੱਕ ਰਾਜਨੀਤੀ ਸਟੰਟ ਹੈਗਾ ਦੁਬਾਰਾ ਅਕਾਲੀ ਦਲ ਨੂੰ ਲੀਹ ਤੇ ਲੈ ਕੇ ਆਉਣ ਵਾਸਤੇ।
ਜੀ
ਮੈਂ ਇੱਥੇ ਇੱਕ ਐਡ ਕਰ ਦਿੰਦਾ, ਦਰਸ਼ਕ ਵੀ ਸੁਣ ਲੈਣ, ਸੰਗਤਾਂ ਵੀ ਸੁਣ ਲੈਣ। ਇਹ ਮਾਫੀ ਜਿਹੜੀ ਹੈਗੀ ਆ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ।
ਜੀ।
170 SGPC member ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦੀ ਸਰਕਾਰ ਦੇ ਵਿੱਚ 70 MLA ਸੀ ਘੱਟੋ ਘੱਟ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦਾ, ਪੰਜ ਤਖਤਾਂ ਦੇ ਜਥੇਦਾਰ ਆਉਂਦੇ ਆ। ਕੀ ਗਲਤੀ ਸਾਰਿਆਂ ਨੇ ਕੀਤੀ ਹੈ ਜਾਂ ਇਕੱਲੇ ਸੁਖਬੀਰ ਬਾਦਲ ਨੇ ਕੀਤੀ ਹੈ? ਕਿਸੇ ਬੰਦੇ ਨੂੰ ਇਹ ਸਮਝ ਨਹੀਂ ਸੀ ਵੀ ਸਾਡੇ ਰਾਜ ਵਿੱਚ ਬੇਅਦਬੀ ਹੋਈ ਹੈ, ਅਸੀਂ ਗੋਲੀ ਚਲਾਉਣ ਦੇ ਆਰਡਰ ਦਿੱਤੇ ਨੇ, ਬਹਿਬਲ ਕਲਾਂ ਹੋਵੇ ਜਾਂ ਬਰਗਾੜੀ ਹੋਵੇ।
ਜੀ
ਇਹ ਜਿਹੜੀ ਗੱਲ ਮਾਫੀ ਹੁੰਦੀ ਹੈ, ਮੈਂ ਫੇਰ ਕਹਿ ਦਿੰਦਾ, ਇਹ ਗਲਤੀ ਦੀ ਹੁੰਦੀ ਹੈ ਜਿਹੜੀ ਸਾਥੋਂ ਅਚਾਨਚੱਕ ਹੋ ਜਾਂਦੀ ਹੈ। ਇਹ ਗਲਤੀ ਨਹੀਂ, ਇਹ ਗੁਨਾਹ ਕੀਤਾ ਗਿਆ ਹੈ, ਜਾਣ ਬੁੱਝ ਕੇ ਕੀਤਾ ਗਿਆ। ਇਹ ਇੱਕ ਬੰਦਾ ਨਹੀਂ ਹੈਗਾ ਇਹਦੇ ਵਿੱਚ, ਸਮੁੱਚਾ ਅਕਾਲੀ ਦਲ ਆਉਂਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੀ ਹੈ, ਤਖਤਾਂ ਦੇ ਜਥੇਦਾਰ ਆਉਂਦੇ ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਉਂਦਾ। ਇਹ ਜਿਹੜੀ ਮਾਫੀ ਮੰਗੀ ਗਈ ਹੈ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਬੇਵਕੂਫ ਬਣਾਉਣ ਵਾਸਤੇ ਮੰਗੀ ਗਈ ਹੈ, ਠੀਕ ਹੈ ਨਾ? ਜੇ ਸੁਖਬੀਰ ਬਾਦਲ ਅਕਾਲੀ ਦਲ ਦਾ ਭਲਾ ਚਾਹੁੰਦਾ, ਮੈਂ ਤੁਹਾਡੇ ਜਰੀਏ ਕਹਿ ਦਿੰਦਾ ਵੀ ਅਸਤੀਫਾ ਦੇ ਕੇ ਪਾਸੇ ਹੋਵੇ, ਬਾਦਲ ਪਰਿਵਾਰ ਪਾਸੇ ਹੋਵੇ। ਅਕਾਲੀ ਦਲ ਜਦੋਂ ਬਣਾਇਆ ਗਿਆ, ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ, ਬਹੁਤ ਵੱਡੇ ਵੱਡੇ ਸੰਘਰਸ਼ ਲੜੇ ਗਏ ਨੇ, ਤੇ ਅੱਜ ਵੀ ਸ਼੍ਰੋਮਣੀ ਕਮੇਟੀ ਵਿੱਚ ਸਾਡੀ ਕੌਮ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਹੈਗੇ ਨੇ, ਸਕਾਲਰ ਹੈਗੇ ਨੇ, ਜਿਹੜੇ ਅਕਾਲੀ ਦਲ ਦੀ ਗੱਲ ਕਰ ਸਕਦੇ ਨੇ, ਦੁਬਾਰਾ ਉਹਨਾਂ ਲੀਹਾਂ ਤੇ ਅਕਾਲੀ ਦਲ ਨੂੰ ਲੈ ਕੇ ਆ ਸਕਦੇ ਨੇ। ਪ੍ਰੋਬਲਮ ਅਕਾਲੀ ਦਲ ਦੀ ਨਹੀਂ ਹੈਗੀ, ਪ੍ਰੋਬਲਮ ਜਿਹੜੀ ਹੈਗੀ ਆ ਉਹ ਬਾਦਲ ਪਰਿਵਾਰ ਦੀ ਹੈ ਸਭ ਤੋਂ ਵੱਡੀ ਇਸ ਵਕਤ।
ਠੀਕ ਹੈ। ਸੁਖਬੀਰ ਬਾਦਲ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਅਸਲ ਦੋਸ਼ੀਆਂ ਨੂੰ ਲੱਭਣ ਵਿੱਚ ਕਾਮਯਾਬ ਹੋਵਾਂਗੇ, ਸਾਨੂੰ ਮੌਕਾ ਮਿਲੇ ਅਸੀਂ ਅਸਲ ਦੋਸ਼ੀਆਂ ਨੂੰ ਫੜਾਂਗੇ ਬੇਅਦਬੀ ਦੇ। ਫਿਰ ਅਸਲ ਦੋਸ਼ੀ ਕੌਣ ਹੋਏ? ਤੁਸੀਂ ਕਹਿ ਰਹੇ ਹੋ ਬਾਦਲ ਪਰਿਵਾਰ ਜ਼ਿੰਮੇਵਾਰ ਹੈ ਬੇਅਦਬੀ ਦੇ ਲਈ, SGPC ਦੇ ਮੈਂਬਰ ਜ਼ਿੰਮੇਵਾਰ ਨੇ, ਪਰ ਅਸਲ ਦੋਸ਼ੀ ਉਹ ਕਿਸੇ ਹੋਰ ਨੂੰ ਕਹਿ ਰਹੇ ਨੇ।
ਦੇਖੋ, ਉਹਦੇ ਵਿੱਚ ਸਰਸੇ ਵਾਲਾ ਸੌਦਾ ਸਾਧ ਵੀ ਆਉਂਦਾ, ਉਹਦੇ ਬੰਦੇ ਫੜੇ ਗਏ ਨੇ। ਜਿਹੜਾ ਚੈਲੰਜ ਕੀਤਾ ਸੀ ਉਹਨਾਂ ਨੇ ਵੀ ਅਸੀਂ ਸਰੂਪ ਇੱਥੋਂ ਚੱਕਾਂਗੇ, ਇੱਥੇ ਅਸੀਂ ਗਲੀਆਂ ਵਿੱਚ ਜਾਂ ਨਾਲੀਆਂ ਵਿੱਚ ਗੁਰੂ ਸਾਹਿਬ ਦੇ ਅੰਗ ਰੋਲਾਂਗੇ, ਉਹ ਸ਼ਰੇਆਮ ਹੋ ਗਿਆ ਜੀ। ਔਰ ਬਾਦਲਾਂ ਦੀ ਸ਼ਹਿ ਤੇ ਹੋਇਆ, ਬਾਦਲਾਂ ਦੀ ਸਰਕਾਰ ਸੀ ਉਸ ਵਕਤ। ਜਿਹੜੇ ਮਾਸਟਰਮਾਈਂਡ ਹੈਗੇ ਨੇ, ਮਾਸਟਰਮਾਈਂਡ ਤੱਕ ਇਹ ਬੰਦੇ ਗੱਲ ਜਾਣ ਨਹੀਂ ਦਿੰਦੇ। ਦਰਬਾਰ ਸਾਹਿਬ ਦੇ ਵਿੱਚ ਜਿਹੜਾ ਬੰਦਾ ਜੰਗਲਾ ਟੱਪ ਕੇ ਬੇਅਦਬੀ ਕਰਦਾ ਸੀ, ਉਸ ਬੰਦੇ ਨੂੰ ਇਹਨਾਂ ਨੇ ਫੜਿਆ, ਫੜ ਕੇ ਮਾਰ ਕੇ ਮੁੱਦਾ ਗਾਇਬ ਕਰ ਦਿੱਤਾ। ਤੇ ਉਸ ਬੰਦੇ ਦੇ ਪਿੱਛੇ ਕੌਣ ਸੀਗਾ? ਜਾਂ ਜਿਹੜੇ ਹੁਣ ਗੁਰਦੁਆਰਿਆਂ ਵਿੱਚ ਬੇਅਦਬੀ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਕਤਲ ਕਰਨ ਤੋਂ ਭਾਵ ਕੀ ਹੈ? ਵੀ ਤੁਸੀਂ ਮੁੱਦਾ ਖਤਮ ਕਰਨਾ ਹੈ। ਤੇ ਇਹਦੇ ਪਿੱਛੇ ਕੌਣ ਹੈ?
ਪਰ ਜਿਹੜੇ
ਹੁਣ ਜਿਹੜੀ ਦਰਬਾਰ ਸਾਹਿਬ ਤੁਸੀਂ ਗੱਲ ਕਰਦੇ ਹੋ, ਦਰਬਾਰ ਸਾਹਿਬ ਤਾਂ ਸ਼੍ਰੋਮਣੀ ਕਮੇਟੀ ਉੱਥੇ ਹਾਜ਼ਰ ਨਾਜ਼ਰ ਸੀ, ਉੱਥੇ ਤਾਂ ਤੁਸੀਂ ਉਸ ਬੰਦੇ ਨੂੰ ਫੜ ਸਕਦੇ ਸੀ, ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਸਕਦੀ ਸੀ, ਉਸ ਬੰਦੇ ਨੂੰ ਮਰਵਾਇਆ ਕਿਉਂ?
ਪਰ ਜਿਹੜੇ ਜਿਉਂਦੇ ਜੀ ਫੜੇ ਗਏ ਨੇ ਉਹਨਾਂ ਨੂੰ ਮੰਦਬੁੱਧੀ ਕਹਿ ਦਿੱਤਾ ਜਾਂਦਾ ਹੈ ਜਾਂ ਫਿਰ ਮਾਨਸਿਕ ਤੌਰ ਤੇ ਪਰੇਸ਼ਾਨ ਕਹਿ ਦਿੱਤਾ ਜਾਂਦਾ ਹੈ। ਹੱਲ ਕੀ ਹੈ ਫਿਰ, ਪਤਾ ਕਿਵੇਂ ਲੱਗੇਗਾ? ਕਈ ਲੋਕ ਕਹਿ ਦਿੰਦੇ ਨੇ ਸੋਧਾ ਲਾ ਦੇਣਾ ਚਾਹੀਦਾ ਉਸੇ ਟਾਈਮ, ਇੱਕੋ ਹੀ ਹੱਲ ਹੈ ਮੌਤ ਬੇਅਦਬੀ ਵਾਲੇ ਦਾ।
ਦੇਖੋ, ਜਿਹੜੇ ਸੋਧਾ ਲਾਉਣ ਵਾਲੇ ਨੇ, ਉਹ ਸੋਧਾ ਲਾਉਂਦੇ ਕਿਹਨੂੰ ਨੇ? ਉਹ ਆਮ ਬੰਦੇ ਨੂੰ ਫੜਦੇ ਨੇ। ਗੁਰਦੁਆਰੇ ਕੋਈ ਬੰਦਾ ਜਾਂਦਾ ਹੈ, ਨਿੱਜੀ ਰੰਜਿਸ਼ਾਂ ਹੁੰਦੀਆਂ ਸੀ, ਉਹ ਬੰਦਾ ਫੜਿਆ, ਫੜ ਕੇ ਮਾਰਤਾ ਜੀ, ਬੇਅਦਬੀ ਕਰਦਾ ਸੀਗਾ। ਇਹ ਸੋਧਾ ਲਾਉਣ ਦੀ ਬਹੁਤੀ ਵੱਡੀ ਗੱਲ ਨਹੀਂ ਹੈਗੀ, ਬਹੁਤੀ ਕੋਈ ਸਿਆਣਪ ਨਹੀਂ ਹੈਗੀ। ਇਹ ਤਾਂ ਅਸੀਂ ਜੇ ਪੁਲਿਸ ਦੀ ਜਿਹੜੀ ਲੰਬੀ ਕਾਰਵਾਈ ਆ, ਇਨਵੈਸਟੀਗੇਸ਼ਨ ਹੋਣਾ ਚਾਹੀਦਾ ਵਧੀਆ ਤਰੀਕੇ ਦੇ ਨਾਲ। ਉਹ ਬੰਦਾ, ਉਹਨੂੰ ਭੇਜਣ ਵਾਲਾ ਕੌਣ ਹੈ, ਉਹਦੇ ਪਿੱਛੇ ਕੌਣ ਖੜਾ, ਇਹ ਸਭ ਕੁਝ ਹੋ ਸਕਦਾ। ਮੈਂ ਕੌਣ ਆ, ਇੱਕ ਆਮ ਜਿਹਾ ਬੰਦਾ। ਜੇ ਮੈਂ ਪਹਿਲੀ ਗੱਲ ਤਾਂ ਮੈਂ ਇਹ ਸੁੱਖ ਮੰਗਦਾ ਵੀ ਇਦੋਂ ਬਾਅਦ ਕੋਈ ਬੇਅਦਬੀ ਦੀ ਘਟਨਾ ਨਾ ਹੋਵੇ, ਲੋਕਾਂ ਨੂੰ ਸਮਝ ਆਵੇ। ਪਰ ਜੇ ਕਿਤੇ ਹੁੰਦੀ ਹੈ, ਤੁਹਾਨੂੰ ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਖਾ ਦਿੰਦਾ ਵੀ ਕਿੱਥੋਂ ਬੰਦਾ ਆਇਆ ਸੀ, ਕਿਹਨੇ ਕਿਹਨੇ ਭੇਜਿਆ ਗਿਆ, ਸਾਰਾ ਕੁਝ ਸਾਹਮਣੇ ਆ ਜਾਊਗਾ। ਪਰ ਅਸੀਂ ਕਰਨਾ ਨਹੀਂ ਚਾਹੁੰਦੇ, ਨਾ ਸਰਕਾਰਾਂ ਕਰਨੀਆਂ ਚਾਹੁੰਦੀਆਂ ਨੇ। ਤੇ ਜਿਹੜਾ ਸਾਡੀ ਪੰਥਕ ਧਿਰ ਹੈਗੀ ਆ, ਉਹ ਸ਼੍ਰੋਮਣੀ ਕਮੇਟੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਤੇ ਉਹ ਆਪ ਭਾਈਵਾਲ ਹੈਗੇ ਨੇ ਇਹਨਾਂ ਕੰਮਾਂ ਦੇ ਵਿੱਚ।